Guru gobind singh ji ਨੇ ਕਿਵੇਂ ਆਪਣੇ ਚਾਰਾਂ ਪੁੱਤਰਾਂ ਨੂੰ ਕੁਰਬਾਨੀ ਲਈ ਤਿਆਰ ਕੀਤਾ? Guru gobind singh ji ਦੇ ਚਾਰ ਪੁੱਤਰ, ਉਹਨਾਂ ਚਾਰਾਂ ਨੇ ਜੋ ਬਲੀਦਾਨ ਦਿੱਤਾ ਉਹ ਮਨੁੱਖਤਾ ਦੇ ਇਤਿਹਾਸ ਵਿੱਚ ਅਨੋਖਾ ਸੀ। ਪਰ ਇਹ ਕੁਰਬਾਨੀ ਕੋਈ ਇੱਕ ਦਿਨ ਵਿੱਚ ਨਹੀਂ ਹੋਈ। ਇਹ ਤਿਆਰੀ ਤਾਂ ਗੁਰੂ ਜੀ ਨੇ ਬਚਪਨ ਤੋਂ ਹੀ ਕੀਤੀ। Guru gobind singh ji ਨੇ ਆਪਣੇ ਬੱਚਿਆਂ ਨੂੰ ਸਿਰਫ ਗੁਰਬਾਣੀ ਨਹੀਂ ਸਿਖਾਈ, ਉਹਨਾਂ ਨੂੰ ਧਰਮ ਅਤੇ ਯੁੱਧ ਦੀ ਤਾਲੀਮ ਵੀ ਦਿੱਤੀ। ਉਹਨਾਂ ਦੀ ਰੋਜ਼ਾਨਾ ਜ਼ਿੰਦਗੀ ਵਿੱਚ ਸ਼ਸਤਰ ਵਿੱਦਿਆ, ਦਲੇਰੀ, ਸੇਵਾ ਅਤੇ ਸੱਚ ਦੇ ਰਾਹੀਂ ਚੱਲਣ ਦੀ ਤਾਕਤ ਹੁੰਦੀ ਸੀ। ਗੁਰੂ ਜੀ ਨੇ ਤਾਂ ਆਪਣੇ ਘਰ ਦੀ ਪਹਿਲੀ ਨਸਲ ਨੂੰ ਹੀ ਕਦੇ ਵੀ ਆਰਾਮ ਦੀ ਜ਼ਿੰਦਗੀ ਨਹੀਂ ਦਿੱਤੀ। ਉਹਨਾਂ ਨੂੰ ਜੰਗ ਦੇ ਮੈਦਾਨ, ਦੁੱਖ ਅਤੇ ਤਿਆਗਾਂ ਵਿੱਚ ਹੀ ਤਿਆਰ ਕੀਤਾ। ਚਮਕੌਰ ਦੀ ਗੜ੍ਹੀ ਵਿੱਚ ਜਦ ਗਿਣਤੀ ਵਿੱਚ ਘੱਟ ਸਿੱਖ ਫੌਜ ਨੇ ਹਜ਼ਾਰਾਂ ਮੁਗਲਾਂ ਦੇ ਮੁਕਾਬਲੇ ਲੜਾਈ ਕੀਤੀ, ਤਾਂ ਗੁਰੂ ਜੀ ਨੇ ਆਪਣੇ ਵੱਡੇ ਸਾਹਿਬਜ਼ਾਦਿਆਂ ਨੂੰ ਲੜਨ ਲਈ ਮੈਦਾਨ ਵਿੱਚ ਭੇਜਿਆ। ਗੁਰੂ ਜੀ ਨੇ ਉਹਨਾਂ ਨੂੰ ਰੋਕਿਆ ਨਹੀਂ, ਸਗੋਂ ਸਿਰ ਤੇ ਹੱਥ ਫੇਰ ਕੇ ਆਸ਼ੀਰਵਾਦ ਦਿੱਤਾ ਤੇ ਆਖਿਆ, ਜਾਓ ਧਰਮ ਲਈ ਸ਼ਹੀਦ ਹੋਵੋ। ਸ਼੍ਰੀ ਅਨੰਦਪੁਰ ਸਾਹਿਬ ਛੱਡਣ ਤੋਂ ਬਾਅਦ ਛੋਟੇ ਸਾਹਿਬਜ਼ਾਦਿਆਂ ਨੂੰ ਜਦ ਔਰੰਗਜ਼ੇਬ ਦੇ ਜਨਰਲ ਨੇ ਧਮਕਾ ਕੇ ਧਰਮ ਤਿਆਗਣ ਲਈ ਕਿਹਾ, ਤਾਂ ਉਹਨਾਂ ਬੱਚਿਆਂ ਦੀ ਤਾਕਤ ਗੁਰੂ ਜੀ ਦੀ ਪਰਵਰਿਸ਼ ਦੀ ਦਾਸਤਾਨ ਸੀ। ਉਹਨਾਂ ਨੇ ਇਨਕਾਰ ਕਰ ਦਿੱਤਾ ਅਤੇ ਜੀਵਤ ਹੀ ਨੀਹਾਂ ਵਿੱਚ ਚਿਣ ਗਏ। ਇਹੀ ਗੁਰੂ ਜੀ ਦੀ ਅਸਲ ਸਿੱਖਿਆ ਸੀ, ਜੋ ਅੱਜ ਵੀ ਪੂਰੀ ਸਿੱਖ ਕੌਮ ਨੂੰ ਮੋਟੀਵੇਟ ਕਰਦੀ ਹੈ। ਸੱਚ ਤੇ ਧਰਮ ਲਈ ਜ਼ਿੰਦਗੀ ਦੇ ਦਿੰਦੇ ਹਾਂ, ਪਰ ਝੁਕਦੇ ਨਹੀਂ।